ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ Manchurian ਬਣਾ ਕੇ ਦੇਖ ਲੈਣਾ, ਤੁਸੀਂ ਠੇਲੇ ਰੈਸਟੋਰੈਂਟ ਸਭ ਭੁੱਲ ਜਾਓਗੇ। ਇਹੋ ਜਿਹੇ ਰੈਸਟੋਰੈਂਟ ਵੀ ਠੇਲੇ 'ਚ ਨਹੀਂ ਮਿਲਦੇ। ਤੇ ਜਿਨ੍ਹਾਂ ਨੂੰ Manchurian ਬਣਾਉਣੇ ਔਖੇ ਲੱਗਦੇ ਨਾ, ਤਾਂ ਤੁਸੀਂ ਇੱਕ ਵਾਰੀ ਇਹ ਰੈਸਿਪੀ ਟਰਾਈ ਕਰਕੇ ਦੇਖ ਲਿਓ। ਉਸ ਤੋਂ ਬਾਅਦ ਕਦੇ ਵੀ ਤੁਹਾਨੂੰ Manchurian ਬਣਾਉਣੇ ਔਖੇ ਨਹੀਂ ਲੱਗਣਗੇ। ਤੇ ਗੋਭੀ ਨੂੰ ਮੈਂ ਅੱਛੇ ਤਰੀਕੇ ਨਾਲ ਛੋਟੇ ਛੋਟੇ ਪੀਸਸ ਦੇ ਵਿੱਚ ਕੱਟ ਕਰਕੇ ਇਹਦਾ ਬੋਇਲ ਪਾਣੀ ਦੇ ਵਿੱਚ ਰੱਖ ਦਿੱਤਾ, ਹਲਕਾ ਜਿਹਾ ਨਮਕ ਪਾ ਕੇ। ਉਸ ਤੋਂ ਬਾਅਦ ਉਸ ਨੂੰ ਨਿਚੋੜਨ ਵਾਸਤੇ ਇੱਕ ਛੰਨੀ ਦੇ ਵਿੱਚ ਰੱਖ ਦਿੱਤਾ ਹੈ। ਤੇ ਉਸ ਤੋਂ ਬਾਅਦ ਇੱਕ ਬੈਟਰ ਬਣਾ ਰਹੀ ਹਾਂ ਮੈਂ ਹੁਣ। ਤੇ ਬੈਟ ਇਹਦੇ ਵਿੱਚ ਮੈਂ ਲਿਆ ਹੈ ਇੱਕ ਚਮਚਾ ਮੈਦਾ, ਇੱਕ ਵੱਡਾ ਚਮਚਾ ਲਿਆ ਹੈ ਤੇ ਇੱਕ ਵੱਡਾ ਚਮਚਾ ਲਿਆ ਹੈ ਕੌਰਨਫਲਾਰ ਦਾ, ਦੋਨੇ ਇੱਕ ਇੱਕ ਚਮਚੇ ਲਏ ਨੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਐਡ ਕੀਤਾ ਹੈ ਨਮਕ, ਲਾਲ ਮਿਰਚ ਐਂਡ ਥੋੜੀ ਜੀ ਗਰਮ ਮਸਾਲਾ ਪਾ ਦਿਓ ਜਾਂ ਕਾਲੀ ਮਿਰਚ, ਦੋਵਾਂ 'ਚ ਇੱਕ ਚੀਜ਼ ਐਡ ਕਰ ਦਿਓ। ਤੇ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਤੇ ਉਸ ਤੋਂ ਬਾਅਦ ਥੋੜਾ ਥੋੜਾ ਪਾਣੀ ਐਡ ਕਰਕੇ ਇੱਕ ਥਿੱਕ ਜਿਹਾ ਬੈਟਰ ਬਣਾ ਕੇ ਅਸੀਂ ਰੈਡੀ ਕਰ ਲੈਣਾ ਹੈ। ਬੈਟਰ ਜਿਹੜਾ ਹੈ ਬਿਲਕੁਲ ਪਤਲਾ ਨਹੀਂ ਹੋਣਾ ਚਾਹੀਦਾ, ਥੋੜਾ ਜਿਹਾ ਕੰਸਿਸਟੈਂਸੀ ਜਿਹੜੀ ਹੈ ਵਧੀਆ ਹੋਣੀ ਚਾਹੀਦੀ ਇਹਦੀ, ਨਾ ਜ਼ਿਆਦਾ ਥਿੱਕ ਤੇ ਨਾ ਜ਼ਿਆਦਾ ਪਤਲੀ। ਉਸ ਤੋਂ ਬਾਅਦ ਅਸੀਂ ਜਿਹੜੀ ਗੋਭੀ ਆ ਛੋਟੇ ਛੋਟੇ ਪੀਸਸ ਦੇ ਵਿੱਚ ਕੱਟ ਕਰਕੇ ਰੱਖੀ ਸੀ, ਤੇ ਇਸ ਨੂੰ ਆਪਾਂ ਇਹਦੇ ਵਿੱਚ ਕੋਟਿੰਗ ਕਰਕੇ ਨਾ ਅੱਛੇ ਤਰੀਕੇ ਨਾਲ ਬੈਟਰ ਦੀ ਤੇ ਫਰਾਈ ਕਰ ਲਵਾਂਗੇ ਗਰਮ ਤੇਲ ਦੇ ਵਿੱਚ। ਤੁਸੀਂ ਦੇਖੋ ਬਹੁਤ ਹੀ ਕ੍ਰਿਸਪੀ ਜਿਹੜੀ ਆ ਬਣ ਕੇ ਇਹ ਤਿਆਰ ਹੋਏ ਨੇ, ਇੱਕਦਮ ਕਰੰਚੀ ਇਹਦਾ ਫਲੇਵਰ ਆਇਆ ਹੈ। ਤੇ ਇਸ ਤਰ੍ਹਾਂ ਮੈਂ ਜਿਹੜੀ ਇਹ ਗੋਭੀ ਫਰਾਈ ਕਰਕੇ ਰੱਖ ਲਈ ਹੋਈ ਹੈ। ਉਸ ਤੋਂ ਬਾਅਦ ਅਸੀਂ ਸੌਸਸ ਬਣਾਉਣ ਵਾਸਤੇ Manchurian ਦੀ ਉਹਦੇ ਵਿੱਚ ਲਵਾਂਗੇ ਇੱਕ ਚਮਚਾ ਆਇਲ ਪੈਨ ਦੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ਐਡ ਕਰ ਦਾਂਗੇ ਜਿੰਜਰ, ਗਾਰਲਿਕ, ਹਰੀ ਮਿਰਚ ਤੇ ਅਨੀਅਨ। ਇਹਨੂੰ ਆਪਾਂ ਚੌਪ ਕਰਕੇ ਤੇ ਅੱਛੇ ਤਰੀਕੇ ਨਾਲ ਐਡ ਕਰ ਦੇਵਾਂਗੇ। ਉਸ ਤੋਂ ਬਾਅਦ ਹਲਕਾ ਜਿਹਾ ਇਸ ਨੂੰ ਭੁੰਨਣਾ ਹੈ, ਜ਼ਿਆਦਾ ਇਹਦਾ ਕਲਰ ਨਹੀਂ ਅਸੀਂ ਚੇਂਜ ਕਰਾਂਗੇ। ਜਦੋਂ ਲਾਈਟ ਜਿਹਾ ਭੁੱਜ ਕੇ ਰੈਡੀ ਹੋ ਜਾਵੇ ਤੇ ਅਸੀਂ ਇਹਦੇ ਵਿੱਚ ਪਾਵਾਂਗੇ ਇਹ ਨਮਕ, ਦੇਗੀ ਮਿਰਚ, ਤੇ ਇਹਦੇ ਨਾਲ ਅੱਛਾ ਕਲਰ ਆ ਜਾਏਗਾ। ਉਸ ਤੋਂ ਬਾਅਦ ਥੋੜੀ ਜਿਹੀ ਲਾਲ ਮਿਰਚ ਐਡ ਕਰਨਾ ਚਾਹੋ ਤੇ ਕਰ ਸਕਦੇ ਹੋ, ਬਟ ਮੈਂ ਹਰੀ ਇੱਥੇ ਵਿੱਚ ਮਿਰਚ ਐਡ ਕੀਤੀ ਹੈ। ਤੇ ਇਸ ਦੇ ਨਾਲ ਥੋੜੀ ਜਿਹੀ ਸਪਾਈਸਸ ਲਈ ਮੈਂ ਕਾਲੀ ਮਿਰਚ ਜ਼ਰੂਰ ਐਡ ਕਰਾਂਗੀ ਤੇ ਅੱਛੇ ਤਰੀਕੇ ਨਾਲ ਮਿਕਸ ਕਰਾਂਗੀ। ਜੇ ਤੁਸੀਂ ਹੋਰ ਵੀ ਸਪਾਈਸਸ ਐਡ ਕਰਨਾ ਚਾਹੋ ਤੇ ਕਰ ਸਕਦੇ ਹੋ। ਉਸ ਤੋਂ ਬਾਅਦ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਮੈਂ ਦੋ ਚਮਚੇ ਐਡ ਕੀਤੇ ਨੇ ਕੈਚਅਪ ਤੇ, ਤੇ ਉਸ ਤੋਂ ਬਾਅਦ ਹਾਫ ਚਮਚ ਮੈਂ ਸੋਇਆ ਸੌਸ ਐਡ ਕੀਤੀ ਹੈ। ਜੇ ਤੁਹਾਡੇ ਕੋਲ ਰੈੱਡ ਚਿੱਲੀ ਸੌਸ ਹੈਗੀ ਤੇ ਤੁਸੀਂ ਪਾਣਾ ਚਾਹੋ ਤੇ ਰੈੱਡ ਚਿੱਲੀ ਸੌਸ ਵੀ ਐਡ ਕਰ ਸਕਦੇ ਹੋ। ਮਿਕਸ ਕਰ ਲਵਾਂਗੇ। ਤੇ ਜੇ ਤੁਸੀਂ ਇਹਦੇ ਵਿੱਚ ਵੈਜਸ ਹੋਰ ਵੀ ਐਡ ਕਰਨਾ ਚਾਹੋ, ਸ਼ਿਮਲਾ ਮਿਰਚ ਜਾਂ ਕੁਝ ਹੋਰ ਵੀ ਐਡ ਕਰਨਾ ਚਾਹੋ, ਮਸ਼ਰੂਮ, ਤੇ ਤੁਸੀਂ ਕਰ ਸਕਦੇ ਹੋ ਇਹਦੇ ਵਿੱਚ। ਤੇ ਅੱਛੇ ਤਰੀਕੇ ਨਾਲ ਮਿਕਸ ਕਰਨ ਤੋਂ ਬਾਅਦ ਜੋ ਫਰਾਈ ਕੀਤੀ ਹੋਈ ਗੋਭੀ ਸੀ ਉਹ ਇਹਦੇ ਵਿੱਚ ਅਸੀਂ ਐਡ ਕਰ ਦਾਂਗੇ ਤੇ ਅੱਛੇ ਤਰੀਕੇ ਨਾਲ ਇਹਦੇ ਵਿੱਚ ਕੋਟਿੰਗ ਕਰ ਲਵਾਂਗੇ ਸੌਸਸ ਦੀ। ਤੇ ਹਲਕਾ ਜਿਹਾ ਬਸ ਗੈਸ ਦਾ ਫਲੇਮ ਮੈਂ ਆਫ ਕਰ ਦਿੱਤਾ ਹੈ। ਹੁਣ ਅਸੀਂ ਸੌਸਸ ਨੂੰ ਬਿਲਕੁਲ ਜ਼ਿਆਦਾ ਨਹੀਂ ਪਕਾਵਾਂਗੇ। ਤੇ ਤੁਸੀਂ ਦੇਖੋ ਕਿ ਫਟਾਫਟ ਜਿਹੜੇ Manchurian ਹੈ ਤਿੰਨ ਤੋਂ ਚਾਰ ਮਿੰਟ ਦੇ ਵਿੱਚ ਵਿੱਚ ਰੈਡੀ ਹੋ ਗਏ ਨੇ।
ਐਂਡ ਬਹੁਤ ਹੀ ਸਪਾਈਸੀ, ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਬਣ ਕੇ ਰੈਡੀ ਹੋਏ ਨੇ। ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ, ਮਿੰਟੋ ਮਿੰਟ ਇਹ ਰੈਸਿਪੀ ਬਣ ਕੇ ਤਿਆਰ ਹੋ। ਜੇ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਮਿਲਦਾ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ। Thanks for watching.